ਸਾਰਿਆਂ ਨਾਲੋਂ ਨੁਮਾਇਆਂ ਰੋਲ ਅਦਾ ਕੀਤਾ, ਜਿਹਨੇ ਉੱਨੀ ਸੌ ਬਾਹਠ ਦੀ ਜੰਗ ਵਿੱਚ, ਉੱਨੀ ਸੌ ਅਠਤਾਲੀ ਤੋਂ ਹੀ ਸ਼ੁਰੂ ਕਰ ਲਓ, ਕਸ਼ਮੀਰ ਜਦੋਂ ਅਸੀਂ ਟੇਕ ਓਵਰ ਕੀਤਾ, ਸਾਡੀਆਂ ਪੰਜਾਬ ਦੀਆਂ ਤੇ ਸਿੱਖ ਫੋਰਸਸ ਉੱਥੇ ਗਈਆਂ ਕਸ਼ਮੀਰ ਨੂੰ ਬਚਾਉਣ ਵਾਸਤੇ।
ਮੇਰੀ ਐਨਕ ਤੋੜ ਦੇਂਗਾ ਯਾਰ ਕਿ ਬਾਰ ਬਾਰ ਕਹੀ ਜਾਂਦਾ ਮੈਨੂੰ।
ਉੱਨੀ ਸੌ ਬਾਹਠ ਦੀ ਜੰਗ, ਉੱਨੀ ਸੌ ਪੈਂਹਠ ਦੀ ਜੰਗ, ਉੱਨੀ ਸੌ ਇਕਹੱਤਰ ਦੀ ਜੰਗ, ਕਾਰਗਿਲ ਦੀ ਲੜਾਈ,
ਮੈਂ ਤੁਹਾਡਾ ਤਾਂ ਫੋਨ ਚੱਕਣ ਤੋਂ ਉੱਪਰ ਕਰ ਲਓ ਕੈਮਰਾ।
ਤੇ ਫਿਰ ਐਨਕ ਤਾਂ ਨਹੀਂ ਤੋੜਨੀ ਮੇਰੀ, ਕੈਮਰਾ ਆਪਰੇਟ ਕਰਨਾ ਤੇ।
ਤੇ ਅੱਜ ਦੇ ਦਿਨ ਤੱਕ ਸਾਰੇ ਚੀਨ ਤੇ ਪਾਕਿਸਤਾਨ ਤੇ ਰਾਜਸਥਾਨ ਦੇ ਬਾਰਡਰਾਂ ਤੱਕ ਸਾਡੇ ਨੌਜਵਾਨ ਬੱਚੇ ਹਰ ਮਹੀਨੇ ਹਿੰਦੁਸਤਾਨ ਦੇ ਨੈਸ਼ਨਲ ਫਲੈਗ ਦੇ ਵਿੱਚ ਲਿਪਟ ਕੇ ਪਿੰਡੋਂ ਪਿੰਡ ਪਹੁੰਚਦੇ ਨੇ।
ਫੋਨ ਨੀਚੇ ਕਰੋ ਕਿਸਕਾ ਹੈ?
ਤੁਸੀਂ ਸਾਡੇ ਨਾਲ ਉਹ ਹਸ਼ਰ ਕੀਤਾ ਜਿਹੜੇ ਕੋਈ ਵਿਰੋਧੀ ਤੇ ਦੁਸ਼ਮਣ ਵੀ ਨਹੀਂ ਕਦੀ ਕਰ ਸਕਦਾ।
ਬਾਜਵਾ।
ਕੰਪਲੀਟ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਹੈ।
ਹੋਰ ਕਿੰਨੇ ਉੱਪਰ ਚੱਕਾਂ? ਸਭ ਤੋਂ ਉੱਪਰ ਤਾਂ ਮੇਰਾ ਹੀ ਹੈ।
Chief Minister has completely failed. ਮੈਂ ਉਹਨੂੰ ਚਾਹੂੰਗਾ ਕਿ ਜੇ ਤੁਸੀਂ ਇੰਨਾ ਦਮ ਨਹੀਂ ਰੱਖਦੇ, ਰਿਜ਼ਾਈਨ ਕਰੋ, ਕਿਉਂਕਿ ਜਿਹੜਾ ਮਨਸੂਬਾ ਸੈਂਟਰ ਦਾ ਲੱਗਦਾ ਸਾਨੂੰ, ਸੈਂਟਰ ਦਾ ਮਨਸੂਬਾ ਪੰਜਾਬ ਦੇ ਵਿੱਚ ਇਸ ਕਿਸਮ ਦੇ ਮੈਨੂੰ ਲੱਗ ਰਿਹਾ ਹਾਲਾਤ ਪੈਦਾ ਕਰ ਰਿਹਾ ਕਿ ਇੱਥੇ ਰਾਸ਼ਟਰਪਤੀ ਰਾਜ ਆਉਂਦੇ ਟਾਈਮ ਦੇ ਵਿੱਚ ਲਾਸਟ, ਕਿਉਂਕਿ ਅਨਪ੍ਰਵੋਕਡ ਪੰਜਾਬ ਦੀ ਟੈਰੀਟਰੀ 'ਚ ਦੋ ਢਾਈ ਸੌ ਮੀਟਰ ਘੁਸ ਕੇ ਸਾਡੇ ਨੌਜਵਾਨ ਬੱਚਿਆਂ ਨੂੰ ਮਾਰਿਆ ਜਾਏ, ਫੱਟੜ ਕੀਤਾ ਜਾਏ, ਲੱਤਾਂ ਤੋੜੀਆਂ ਜਾਣ।
ਲਾਈਟ ਦੇ ਅੱਗੇ ਨਾ ਕਰ ਫੋਨ, ਲਾਈਟ ਦੇ ਅੱਗੇ ਨਾ ਕਰੋ ਬਈ।
ਈਵਨ ਇੱਥੋਂ ਤੱਕ ਮੈਨੂੰ ਪਤਾ ਲੱਗਾ ਬੋਰੀਆਂ 'ਚ ਪਾ ਕੇ ਚੰਦ ਬੰਦੇ ਇਹਨਾਂ ਦੇ ਸਿਵਲੀਅਨ ਕੱਪੜਿਆਂ ਵਿੱਚ ਜਿਹੜੇ ਲੋਕ ਸਨ, ਉਹ ਹਰਿਆਣਾ ਪੁਲਿਸ ਦੇ ਨੇ ਕਿ ਪੈਰਾਮਿਲਟਰੀ ਫੋਰਸਸ ਦੇ ਕਿਹੜੇ ਬੰਦੇ ਨੇ ਜਿਹੜੇ ਉਹਨਾਂ ਨੂੰ ਚੁੱਕ ਕੇ ਵੀ ਲੈ ਗਏ ਨੇ, ਕਿਸੇ ਨੂੰ ਪਤਾ ਨਹੀਂ ਉੱਥੇ ਬਣ ਕੀ ਰਿਹਾ। ਤੋ ਸਮੁੱਚੇ ਪੰਜਾਬੀ ਜਗਤ ਨੂੰ ਇੱਕ ਹੋ ਕੇ ਖਲੋਣਾ ਪਏਗਾ। ਸੈਂਟਰ ਦੀ ਇਹ ਜਿਹੜੀ ਇਹ ਪਾਲਿਸੀ ਹੈ, ਇਹਨੂੰ ਕੰਡੈਮ ਕਰਨਾ ਪਏਗਾ। ਅਸੀਂ ਤੋੜ ਤੱਕ ਲੜਾਈ ਜਿੱਥੋਂ ਤੱਕ ਵੀ ਜਾਣਾ ਹੋਏਗਾ, ਕਿਉਂਕਿ ਵੇਖੋ ਦੋ ਚੀਜ਼ਾਂ ਨੇ, as a leader of a political party, ਜਿੰਨੀਆਂ ਕਿਸਾਨ ਯੂਨੀਅਨਸ ਨੇ ਇਹਨਾਂ ਨਾਲ ਮੈਂ ਗੱਲਬਾਤ ਕਰਦਾ ਰਿਹਾ, ਇਹਨਾਂ ਨੇ ਸਾਰਿਆਂ ਨੇ ਇਹ ਗੱਲ ਕਹੀ ਸੀ, ਅਸੀਂ ਨਹੀਂ ਚਾਹੁੰਦੇ ਜੀ ਕਿ ਪੋਲੀਟੀਕਲ ਮੁਦਾਖਲਤ ਹੋਏ, ਤੁਸੀਂ ਕਿਰਪਾ ਕਰਕੇ ਬਾਰਡਰਾਂ ਤੇ ਨਾ। ਅਸੀਂ ਇਸ ਗੱਲ ਕਾਰਨ ਨਹੀਂ ਗਏ ਕਿ ਕੱਲ ਨੂੰ ਕੋਈ ਸਿਆਸੀ ਪਾਰਟੀਆਂ ਦੇ ਜਾਂ ਸਿਆਸੀ ਲੀਡਰਾਂ ਦੇ ਖਾਤੇ ਚੜ੍ਹ ਦੇ ਕਿ ਇਹਨਾਂ ਨੇ ਆਹ ਕੰਮ ਕਰਵਾਇਆ। ਬਟ ਅੱਜ ਜੋ ਪੰਜਾਬ ਦਾ ਹਸ਼ਰ ਹੋ ਰਿਹਾ ਜਾਂ ਜੋ ਪੰਜਾਬ ਦਾ ਹਸ਼ਰ ਹੋਣ ਨੂੰ ਜਾ ਰਿਹਾ ਜਾਂ ਸਮੁੱਚੀ ਕਿਸਾਨੀ ਦਾ ਹੋਣ ਨੂੰ ਜਾ ਰਿਹਾ, ਤਾਂ ਅਸੀਂ ਕੋਈ ਮਿਊਟ ਸਪੈਕਟੇਟਰ ਨਹੀਂ ਬਣ ਕੇ ਰਹਿ ਸਕਦੇ।
ਭਰਾਵਾ, ਤੂੰ ਤਾਂ ਇੱਧਰ ਦਾ ਕਰ ਲਾ ਮੋਬਾਈਲ ਲਾ।
We will have to fight as one. ਔਰ ਮੇਰੀ ਅਪੀਲ ਹੈ ਸਮੁੱਚੇ ਪੰਜਾਬ ਨੂੰ, ਆਪਣੇ ਬਿਲਕੁਲ ਮਤਭੇਦ ਭੁੱਲਦੇ ਹੋਏ, ਆਪਣੀ ਜ਼ਾਤ ਤੋਂ ਉੱਤੇ ਉੱਠ ਕੇ, ਪਾਤ ਤੋਂ ਉੱਤੇ ਉੱਠ ਕੇ, we have to stand as one against this government. Central government ਨੇ ਜੋ ਕੁਝ ਕੀਤਾ ਇਹ ਬਹੁਤ ਮਾੜੀ ਗੱਲ ਕੀਤੀ ਹੈ। ਤੇ ਭਗਵੰਤ ਮਾਨ ਨੂੰ ਇਹ ਵੀ ਮੈਂ ਗੱਲ ਕਹਾਂਗਾ, ਭਗਵੰਤ ਮਾਨ ਜੀ, ਜਿੰਨੇ ਬੰਦੇ ਫੱਟੜ ਨੇ ਉਹਨਾਂ ਸਾਰਿਆਂ ਦਾ ਇੰਡੀਵਿਜੂਅਲ ਕੇਸਿਸ ਦਰਜ ਹੋਣੇ ਚਾਹੀਦੇ ਨੇ, ਭਾਵੇਂ ਇਸ ਟਾਈਮ ਤੱਕ ਭਾਵੇਂ ਅਣਪਛਾਤਿਆਂ ਤੇ ਹੀ ਕਰੋ, ਕਿਉਂਕਿ ਅਖੀਰ ਇਨਵੈਸਟੀਗੇਟ ਕਰੋਗੇ ਤੇ ਬੰਦਿਆਂ ਤੇ ਨਾਂ ਆਉਣਗੇ। ਉਨੀ ਦੇਰ ਵਾਸਤੇ ਦਫਾ ਇੱਕ ਸੌ ਤਿੰਨ ਸੌ ਦੋ ਅਧੀਨ ਇੰਡੀਅਨ ਆਈਪੀਸੀ ਦੇ ਵਿੱਚ ਜਿਹੜਾ ਅਨਿਲ ਵਿਜ ਹੈ, ਹੋਮ ਮਿਨਿਸਟਰ ਹੈ ਹਰਿਆਣੇ ਦਾ, ਉਹਦੇ ਤੇ ਕੇਸ ਦਰਜ ਕੀਤਾ ਜਾਵੇ।
And the Congress will also knock at the doors of the top courts. ਮੈਂ ਖੁਦ ਹਾਈ ਕੋਰਟ ਦੇ ਵਿੱਚ ਜਲਦੀ, ਮੈਂ ਅੱਜ ਵਕੀਲ ਸਾਹਿਬ ਆਪਣਿਆਂ ਨਾਲ ਗੱਲ ਵੀ ਕਰ ਲਈ, ਅੱਜ ਰਾਤ ਪਹੁੰਚ ਕੇ ਮੈਂ ਉਹਨਾਂ ਨਾਲ ਗੱਲ ਵੀ ਕਰ ਰਿਹਾ। We will go into a writ in the High Court ਕਿ ਬਕਾਇਦਾ ਤੌਰ ਜਿਹੜੀ ਹੈ ਇਹਦੀ ਕੋਈ ਜੁਡੀਸ਼ੀਅਲ ਇਨਕੁਆਇਰੀ ਕੀਤੀ ਜਾਏ ਐਟ the highest level. ਕਿਹੜੇ ਬੰਦੇ ਨੇ ਗੋਲੀ ਚਲਾਉਣ ਵਾਲੇ, ਉਹਨਾਂ ਨੂੰ ਆਰਡਰ ਕਿਹਨੇ ਕੀਤਾ?
ਤੇਰਾ ਫੋਨ ਇਕੱਲੇ ਦਾ ਨਹੀਂ ਆਈ ਜਾਂਦਾ। ਥੱਲੇ ਥੋੜਾ ਥੱਲੇ ਕਰ ਲਿਆ ਨੀਚੇ ਨੂੰ।
ਇਹ ਕਤਲ ਹੋਇਆ, ਬੰਦੇ ਫੱਟੜ ਹੋਏ ਨੇ, ਇਹਦੀ ਰਿਸਪੌਂਸਿਬਿਲਿਟੀ ਕਿਹਦੀ?
ਉਹਦਾ ਪਿੱਛੇ ਥੱਲੇ ਬਾਕੀ ਵੀ ਖੜੇ ਆ।
ਜਿਹੜਾ ਮਾਲੀ ਨੁਕਸਾਨ ਹੋਇਆ, ਕਿਸੇ ਦੇ ਟਾਇਰ ਪਾੜ ਦਿੱਤੇ, ਇੰਜਨ ਖਰਾਬ ਕਰ ਦਿੱਤੇ ਗਏ, ਉਹ ਤੇ ਚਲੋ ਇੱਕ ਛੋਟੀ ਗੱਲ, ਬਟ ਜੋ
ਹੋਊਗਾ ਯਾਰ ਫਿਰ ਤਾਂ
ਵੀਰੇ ਬਾਈ, ਥੋੜਾ ਪਿੱਛੇ ਕਰ ਲਓ, ਥੋੜਾ ਪਿੱਛੇ ਕਰ ਲਓ,
ਹਸ਼ਰ ਹੈ, ਇਹ ਮੈਂ ਸਮੁੱਚੇ ਹਿੰਦੁਸਤਾਨ ਨੂੰ ਤੇ
ਆ ਤੂੰ ਭੇਜ।
ਥੋੜਾ ਪਿੱਛੇ ਕਰ, ਲਾਈਟ ਵਿੱਚ ਆਈ ਜਾਂਦੀ ਹੈ।
ਡੈਮੋਕ੍ਰੇਸੀ ਨੂੰ ਪਸੰਦ ਕਰਨ ਵਾਲੇ ਲੋਕਾਂ ਨੂੰ ਇਹ ਗੱਲ ਕਹਾਂਗਾ, we will all have to stand up against the draconian laws and policy of the central.
ਤੇਰਾ ਥੋੜਾ ਥੋੜਾ ਤਾਰ। ਮੇਰੀ ਆਉਣੀ।
Session
Vidhan Sabha the session ਸ਼ੁਰੂ ਹੋਣਾ ਜੀ, ਉਹਦੇ ਵਿੱਚ ਇਹ ਗੱਲ ਜਿਹੜੀ ਹੈ ਰੱਖੀ ਜਾਊਗੀ, ਜਿਸ ਤਰ੍ਹਾਂ ਰਾਸ਼ਟਰਪਤੀ ਰਾਜ ਲਾਉਣ ਦੀਆਂ ਜਿਹੜੀਆਂ ਤਿਆਰੀਆਂ ਕਰ ਰਹੀ ਹੈ ਭਾਜਪਾ।
ਰੱਖੀ ਨਹੀਂ ਜਾਏਗੀ ਨਿਰੀ, ਰੱਖੀ ਨਹੀਂ ਜਾਏਗੀ ਨਿਰੀ, ਰੱਖੀ ਨਹੀਂ ਜਾਏਗੀ।
ਵੀਰੇ ਬਾਈ, ਥੋੜਾ ਪਿੱਛੇ ਕਰ ਲਓ ਯਾਰ, ਲਾਈਟ ਆ ਰਹੀ ਹੈ ਵਿੱਚ।
ਅਸੀਂ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ, ਉਹਨੂੰ ਬਿਲਕੁਲ ਕਟਹਿਰੇ 'ਚ ਖੜੇ ਕਰਾਂਗੇ।
ਆ ਕਿਹਦਾ ਲਾਈਟ ਹੈ?
ਇਹ ਪੁੱਛਾਂਗੇ ਕਿ ਸੱਤ ਦਿਨ ਲਗਾਤਾਰ ਇਹ ਕੰਮ ਹੁੰਦਾ ਰਿਹਾ ਤੇ ਮਾਨ ਸਾਹਿਬ ਤੁਸੀਂ ਕਰਦੇ ਕੀ ਰਹੇ ਹੋ?
ਥੱਲੇ ਕਰ ਲੈ ਭਰਾਵਾ।
ਤੁਸੀਂ ਨਿਰੇ ਵਿਚੋਲੇ ਬਣ ਕੇ ਫਿਰਦੇ ਰਹੇ।
ਐਂ ਕਰਿਆ।
ਤੁਹਾਨੂੰ ਅਜੇ ਤੁਹਾਡੇ ਖੂਨ ਖੌਲਿਆ ਨਹੀਂ ਜੋ ਪੰਜਾਬੀਆਂ ਨਾਲ ਹੋ ਰਿਹਾ। ਤੁਸੀਂ ਸੈਂਟਰ ਰਿਪਰੈਜ਼ੈਂਟੇਟਿਵ ਬਣ ਕੇ ਤੁਸੀਂ ਇਹ ਸੋਚਿਆ ਕਿ ਸ਼ਾਇਦ ਤੁਹਾਡੀ ਸੈਂਟਰ ਨਾਲ ਗੱਲ ਰਹੇਗੀ ਤੇ ਤੁਹਾਡਾ ਕੰਮ ਹੈ ਟੱਪ ਜਾਏਗਾ, ਐਂ ਕਿਸ ਤਰ੍ਹਾਂ ਟੱਪਣਾ ਸੀ? ਸੋ ਇਹ ਗੱਲ ਸਾਰੀ ਲਗਾਤਾਰ ਇਹ ਜਿਹੜਾ ਸੈਸ਼ਨ ਹੈ, ਇਹ ਸਟੋਮੀ ਸੈਸ਼ਨ ਹੋਏਗਾ। ਇਹਦੇ ਵਿੱਚ ਗਵਰਨਮੈਂਟ ਨੂੰ ਕਟਹਿਰੇ 'ਚ ਖੜਾ ਕਰਾਂਗੇ। ਭਗਵੰਤ ਮਾਨ ਨੂੰ ਹਰ ਕੀਮਤ ਜਿਹੜੀ ਜੋ ਵੀ ਪੰਜਾਬੀਆਂ ਨਾਲ ਹੋਇਆ, he will have to answer for whatever has happened in Punjab.
ਵੀਰੇ, ਵੀਰੇ, ਥੋੜਾ ਪਿੱਛੇ ਕਰ ਲਓ ਨਾ, ਲਾਈਟਾਂ ਵਿੱਚ ਆ ਰਹੀ ਲਾਈਟ।
ਇਹ ਮੈਂ।